ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਸਾਨੂੰ ਇੱਕ ਫਰਮਾਇਸ਼ ਆਈ ਹੈ ਧੀਆਂ ਭੈਣਾਂ ਬਾਰੇ, ਕਿਸੇ ਬਜ਼ੁਰਗ ਦਾ ਮੈਸੇਜ ਸੀਗਾ। ਦੇਖੋ, ਜਿੱਦਾਂ ਦਾ ਸਾਡੇ ਸਮਾਜ ਵਿੱਚ ਵਰਤਾਰਾ ਹੁੰਦਾ ਹੈ, ਘਰਾਂ 'ਚ ਗੱਲਾਂ ਬਾਤਾਂ ਚੱਲਦੀਆਂ, ਘਰਾਂ ਦੇ ਮਾਹੌਲ ਬਣ ਜਾਂਦੇ ਨੇ, ਉੱਦਾਂ ਦੇ ਸਾਨੂੰ ਮੈਸੇਜ ਆ ਜਾਂਦੇ ਨੇ। ਠੀਕ ਹੈ ਜੀ। ਹੁਣ ਆਪਾਂ ਨੇ ਗੱਲ ਕਰਨੀ ਹੈ ਅੱਜ ਦੇ ਬੱਚਿਆਂ ਬਾਰੇ, ਧੀਆਂ ਭੈਣਾਂ ਬਾਰੇ। ਉਸ ਬਜ਼ੁਰਗ ਨੇ ਮੈਸੇਜ ਕੀਤਾ, ਉਹਦੇ ਵਿੱਚ ਲਿਖਿਆ, ਕਹਿੰਦੇ ਵੀ ਬੇਟਾ ਇਹ ਗੱਲ ਕਰਿਓ ਵੀ ਭਾਵੇਂ ਤੁਸੀਂ, ਧੀਆਂ ਵਾਲਿਆਂ ਨੂੰ ਰਿਕੁਐਸਟ ਹੈ ਵੀ ਭਾਵੇਂ ਤੁਸੀਂ ਆਪਣੀ ਧੀਆਂ ਨੂੰ ਦੋ ਕਲਾਸਾਂ ਘੱਟ ਪੜ੍ਹਾ ਲਓ, ਪਰ ਜਿਹੜਾ ਪਰਿਵਾਰ 'ਚ ਵਿਚਰਨ ਦਾ ਤਰੀਕਾ ਹੈ, ਰਿਸ਼ਤਿਆਂ 'ਚ ਵਿਚਰਨ ਦਾ ਤਰੀਕਾ ਹੈ, ਉਹ ਜ਼ਰੂਰ ਸਮਝਾਓ ਤੇ ਸਿਖਾਓ। ਦੇਖੋ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਮਾਂ-ਬਾਪ ਪੂਰਾ ਉਤਰਦਾ ਆਪਣੇ ਧੀ ਪੁੱਤ ਦੀ ਪਰਵਰਿਸ਼ ਤੇ, ਹਰੇਕ ਮਾਂ-ਬਾਪ ਸਹੀ ਪਰਵਰਿਸ਼ ਕਰਦਾ ਹੈ, ਹਰੇਕ ਮਾਂ-ਬਾਪ ਚਾਹੁੰਦਾ ਹੈ ਵੀ ਸਾਡੀ ਧੀ ਦਾ ਸਹੁਰੇ ਘਰੋਂ ਕੋਈ ਉਲਾਂਭਾ ਨਾ ਆਵੇ। ਪਰ ਕੁਛ ਗੱਲਾਂ ਇਹ ਹੁੰਦੀਆਂ ਨੇ, ਬੱਚੇ ਅਲੱਥਪਣਾ ਕਰ ਜਾਂਦੇ ਨੇ। ਜਿਹੜਾ ਪਿਛਲਾ ਸਮਾਂ ਸੀਗਾ, ਜਿਵੇਂ 25, 30, 35 ਸਾਲ ਪਹਿਲਾਂ ਵਾਲਾ, ਉਸ ਟਾਈਮ ਧੀਆਂ ਭੈਣਾਂ ਮਾਂ ਦੇ ਇਰਦ ਗਿਰਦ ਵੱਧ ਰਹਿੰਦੀਆਂ ਤੀਆਂ, ਮਾਸੀਆਂ, ਚਾਚੀਆਂ, ਤਾਈਆਂ ਦੇ ਇਰਦ ਗਿਰਦ ਵੱਧ ਰਹਿੰਦੀਆਂ। ਅਸੀਂ ਰਿਸ਼ਤੇਦਾਰੀਆਂ 'ਚ ਵੀ ਨਾਨਕੇ ਵੀ ਜਾਂਦੇ ਤੇ, ਮਾਸੀਆਂ ਕੋਲ ਵੀ ਜਾਂਦੇ ਤੇ, ਭੂਆ ਫੁੱਫੀਆਂ ਕੋਲ ਵੀ ਜਾਂਦੇ ਤੇ, ਇਹਨਾਂ ਰਿਸ਼ਤਿਆਂ ਦੇ ਵੱਧ ਕੋਲ ਰਹਿੰਦੇ ਤੇ। ਹੁਣ ਜਿਹੜਾ ਅੱਜ ਦਾ ਸਮਾਂ ਹੈ, ਅੱਜ ਦਾ ਸਮਾਂ ਪੜ੍ਹਾਈ 'ਚ ਤਾਂ ਬਹੁਤ ਅੱਗੇ ਵੱਧ ਗਿਆ, ਪਰ ਜਿਹੜਾ ਪਰਿਵਾਰਕ ਰਹਿਣ ਸਹਿਣ ਹੈ, ਸਾਡੇ ਤੌਰ ਤਰੀਕੇ ਹੈ, ਸਾਡੀ ਬੋਲ ਚਾਲ ਹੈ, ਸਾਡਾ ਪਰਿਵਾਰ 'ਚ ਵਿਚਰਨ ਦਾ ਤਰੀਕਾ, ਸਾਡਾ ਰਿਸ਼ਤਿਆਂ ਨਾਲ ਵਿਚਰਨ ਦਾ ਤਰੀਕਾ, ਅਸੀਂ ਦੁੱਖ ਸੁੱਖ ਦੀਆਂ ਗੱਲਾਂ ਕਿਵੇਂ ਕਰਨੀਆਂ, ਅਸੀਂ ਹੋਰ ਸਾਰਾ ਜੋ ਵੀ ਹੈ ਸਮਾਜ 'ਚ ਵਿਚਰਨ ਦਾ ਤਰੀਕਾ, ਇਹ ਤੋਂ ਅਸੀਂ ਪਿਛੜ ਗਏ। ਅਸੀਂ ਸਿਰਫ ਓਨਲੀ ਫੋਨ ਜੋਗੇ ਰਹਿ ਗਏ, ਅਸੀਂ ਓਨਲੀ ਕਿਤਾਬਾਂ ਜੋਗੇ ਰਹਿ ਗਏ। ਜਿਹੜਾ ਪਰਿਵਾਰਾਂ 'ਚ ਵਿਚਰਨ ਦਾ ਤਰੀਕਾ ਇੱਕ ਧੀ ਲਈ, ਦੇਖੋ, ਜਦੋਂ ਧੀ ਪੇਕੇ ਘਰ ਹੁੰਦੀ ਹੈ, ਉਹ ਕਿੱਥੇ ਕੁ ਥਾਈਂ ਸੀਮਤ ਹੁੰਦੀ ਹੈ? ਆਂਢ ਗੁਆਂਢ ਥਾਈਂ। ਹੁਣ ਅੱਜ ਦਾ ਜਿਹੜਾ ਸਮਾਂ ਆ ਗਿਆ, ਆਂਢ ਗੁਆਂਢ 'ਚ ਵੀ ਕੋਈ ਜਾਂਦਾ ਨਹੀਂ ਖਾਸ। ਅੱਗੇ ਸਾਡੇ ਵਾਲੇ ਸਮੇਂ ਹੁੰਦੇ ਤੇ ਜਿਹੜੇ ਸਾਡਾ ਆਪਣੇ ਛੋਟੀਆਂ ਬੀਹੀਆਂ 'ਚ ਘਰ ਹੁੰਦੇ ਤੇ ਆਪਾਂ ਪਿੰਡਾਂ 'ਚ ਰਹਿੰਦੇ ਹੁੰਦੇ ਤੇ ਕੋਲ ਕੋਲ ਘਰ ਹੁੰਦੇ ਤੇ ਆਪਾਂ ਸਾਰੇ ਤਾਈਆਂ, ਚਾਚੀਆਂ, ਭਾਬੀਆਂ, ਹਰੇਕ ਰਿਸ਼ਤੇ 'ਚ ਆਪਾਂ ਬਹੁਤ ਜ਼ਿਆਦਾ ਨੇੜੇ ਰਹਿੰਦੇ ਤੇ, ਠੀਕ ਹੈ ਜੀ। ਹੁਣ ਦੂਰ ਦੂਰ ਮਕਾਨ ਪੈ ਗਏ, ਧੀਆਂ ਭੈਣਾਂ ਇੰਨਾ ਘਰੋਂ ਨਿਕਲ ਕੇ ਰਾਜੀ ਨਹੀਂ ਹੈਗੀਆਂ, ਕਿਉਂਕਿ ਸਮਾਂ ਵੀ ਮਾੜਾ ਆ ਗਿਆ। ਬੱਚਾ ਅੰਦਰ ਫੋਨ ਲੈ ਕੇ ਬੈਠਾ ਰਹਿੰਦਾ ਹੈ ਜਾਂ ਫਿਰ ਕਿਤਾਬ ਖੋਲ੍ਹ ਕੇ ਬੈਠਾ ਰਹਿੰਦਾ ਹੈ, ਦੋਏ ਗੱਲਾਂ ਤੇ ਡਿਪੈਂਡ ਹੋ ਗਿਆ। ਅੱਜ ਕੱਲ੍ਹ ਬੱਚੇ ਫੋਨਾਂ ਦੇ ਮਗਰ ਇੰਨਾ ਕੁ ਲੱਗ ਗਏ, ਬੱਚਿਆਂ ਕੋਲ ਪਰਿਵਾਰ 'ਚ ਬੈਠਣ ਦਾ ਵੀ ਸਮਾਂ ਨਹੀਂ ਹੈਗਾ। ਫੋਨਾਂ ਨੇ ਇੰਨਾ ਉਹਨਾਂ ਨੂੰ ਆਪਣੇ ਆਪ ਜੋਗਾ ਕਰ ਲਿਆ। ਹੁਣ ਜਦੋਂ ਇੱਕ ਧੀ ਪੇਕੇ ਘਰ ਹੈ ਤਾਂ ਉਹ ਕਿੱਥੇ ਕਿੱਥੇ ਸੀਮਤ ਹੁੰਦੀ ਆ? ਇੱਕ ਭੂਆ ਹੋਊ, ਇੱਕ ਭਾਣਜੀ ਹੋਊ, ਇੱਕ ਭਤੀਜੀ ਹੋਊ, ਇੱਕ ਧੀ ਹੋਊ। ਜਦੋਂ ਉਹੀ ਧੀ ਵਿਆਹ ਕੇ ਸਹੁਰੇ ਘਰ ਚਲੇ ਜਾਂਦੀ ਹੈ, ਫਿਰ ਉਹਦਾ ਬਹੁਤ ਰਿਸ਼ਤਿਆਂ ਨਾਲ ਜੁੜਨਾ ਹੁੰਦਾ ਹੈ। ਸਭ ਤੋਂ ਪਹਿਲਾਂ ਉਹ ਇੱਕ ਨੂੰਹ ਬਣਦੀ ਹੈ, ਘਰ 'ਚ ਭਾਬੀ ਬਣਦੀ ਹੈ, ਤਾਈ ਚਾਚੀ ਬਣਦੀ ਹੈ, ਬੱਚਿਆਂ ਦੀ ਮਾਮੀ ਬਣਦੀ ਹੈ, ਕਿਸੇ ਦੀ ਦੋਹਤ ਨੂੰਹ ਬਣਦੀ ਹੈ, ਕਿਸੇ ਦੀ ਪੋਤ ਨੂੰਹ ਬਣਦੀ ਹੈ। ਉਹ ਬਹੁਤ ਰਿਸ਼ਤਿਆਂ ਨਾਲ ਜੁੜ ਜਾਂਦੀ ਹੈ ਸਹੁਰੇ ਘਰ ਜਾ ਕੇ ਧੀ ਭੈਣ। ਉਸ ਬਜ਼ੁਰਗ ਨੇ ਇਹ ਲਿਖਿਆ, ਕਹਿੰਦੇ ਵੀ ਬੇਸ਼ੱਕ ਦੀ ਆਪਣੀ ਧੀ ਨੂੰ ਦੋ ਕਲਾਸਾਂ ਘੱਟ ਪੜ੍ਹਾ ਦਿਓ, ਜਿਹੜੇ ਪਰਿਵਾਰ 'ਚ ਵਿਚਰਨ ਦੇ ਤਰੀਕੇ ਹੁੰਦੇ ਨੇ, ਨਾ ਉਹ ਕਿਤਾਬਾਂ 'ਚ ਹੈ, ਨਾ ਉਹ ਫੋਨਾਂ 'ਚ ਹੈ। ਕਿਤਾਬਾਂ ਸਾਨੂੰ ਹੋਰ ਕੁਛ ਸਿਖਾਉਂਦੀਆਂ ਨੇ, ਸਮਾਜ ਸਾਨੂੰ ਹੋਰ ਕੁਛ ਸਿਖਾਉਂਦਾ, ਰਿਸ਼ਤੇ ਸਾਨੂੰ ਹੋਰ ਕੁਛ ਸਿਖਾਉਂਦੇ ਨੇ। ਹੁਣ ਇੱਕ ਧੀ ਹੈ ਜਿਹਨੂੰ ਘਰ 'ਚ ਹੀ ਨਹੀਂ ਪਤਾ ਵੀ ਰਿਸ਼ਤਿਆਂ ਨਾਲ ਕਿਵੇਂ ਵਿਚਰਨਾ ਹੈ, ਕਿੱਥੋਂ ਮੈਂ ਆਪਣੇ ਆਪ ਨੂੰ ਸੰਭਾਲਣਾ ਹੈ, ਕਿੱਥੇ ਮੈਂ ਬੋਲਣਾ, ਕਿੱਥੋਂ ਮੈਂ ਮੂੰਹ ਬੰਦ ਕਰਨਾ ਹੈ, ਕਿੱਥੋਂ ਮੈਂ ਬਾਹਰਲੇ ਰਿਸ਼ਤੇ ਆ ਜਿਹੜੇ ਸਾਡੇ ਹੋਰ ਰਿਸ਼ਤੇ ਹੋ ਜਾਂਦੇ ਨੇ, ਮਾਮਿਆਂ ਮਾਸੀਆਂ ਦੇ, ਨਣਦਾਂ ਦੇ, ਉਹਨਾਂ 'ਚ ਮੈਂ ਕਿਵੇਂ ਵਿਚਰਨਾ ਹੈ, ਉਹਨਾਂ ਨਾਲ ਮੈਂ ਕਿਵੇਂ ਰਹਿਣਾ ਹੈ। ਮੈਂ ਇਹ ਘਾਟ ਖੁਦ ਮਹਿਸੂਸ ਕੀਤੀ ਹੈ ਬੱਚਿਆਂ 'ਚ। ਮੈਂ ਅੱਗੇ ਵੀ ਵੀਡੀਓਆਂ 'ਚ ਬਹੁਤ ਕਿਹਾ ਵੀ ਕਈ ਬੱਚਿਆਂ ਨੂੰ ਤਾਂ ਰਿਸ਼ਤਿਆਂ ਦੀ ਜਾਣਕਾਰੀ ਓ ਨਹੀਂ, ਬੈਠੇ ਮੂੰਹ ਕੰਨੀ ਝਾਕੀ ਜਾਂਦੇ ਆ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਇਹ ਰਿਸ਼ਤਾ ਮੇਰਾ ਲੱਗਦਾ ਕੀ ਹੈ, ਇਹ ਇਨਸਾਨ ਜਿਹੜਾ ਸਾਹਮਣੇ ਵਾਲਾ ਇਹ ਮੇਰਾ ਲੱਗਦਾ ਕੀ ਹੈ, ਮੈਂ ਇਹਦੇ ਨਾਲ ਗੱਲ ਕਿਵੇਂ ਕਰਨੀ ਹੈ। ਧੀਆਂ ਭੈਣਾਂ ਨੂੰ ਦੁੱਖਾਂ ਸੁੱਖਾਂ ਦੀਆਂ ਗੱਲਾਂ ਕਰਨ ਦਾ ਨਹੀਂ ਇੰਨਾ ਪਤਾ। ਬੱਚੇ ਕਹਿ ਦਿੰਦੇ ਆ, ਜੇ ਬੱਚਿਆਂ ਨੂੰ ਕਈ ਵਾਰ ਕਹਿ ਵੀ ਦੇ, ਇਹ ਮੁੰਡਿਆਂ 'ਚ ਵੀ ਗੱਲ ਦੇਖੀ ਆ ਵੀ ਪੁੱਤ ਦੁੱਖਾਂ ਸੁੱਖਾਂ 'ਚ ਜਾਣ ਸਿੱਖੀਦਾ ਹੁੰਦਾ ਹੈ। ਜਦ ਅਸੀਂ ਚਾਰ ਬੰਦਿਆਂ 'ਚ ਜਾ ਕੇ ਬਹਿੰਦੇ ਆ, ਕੁੜੀ ਚਾਰ ਜਨਾਨੀਆਂ 'ਚ ਬਹਿੰਦੀ ਆ, ਉਹਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਿਉਂਕਿ ਇੱਕ ਧੀ ਭੈਣ ਜਦੋਂ ਸਹੁਰੇ ਘਰ ਚਲੇ ਗਈ, ਉਹ ਸਦਾ ਉਹਨੇ ਨਵੀਂ ਨਹੀਂ ਰਹਿਣਾ, ਉਹਨੇ ਮੈਚਿਓਰ ਵੀ ਹੋਣਾ ਹੈ, ਉਹਨੇ ਹੌਲੀ ਹੌਲੀ ਪੁਰਾਣੀ ਵੀ ਹੋਣਾ ਹੈ, ਵੱਡੀ ਉਮਰ 'ਚ ਜਾਣਾ ਹੈ, ਉਹਨੇ ਰਿਸ਼ਤਿਆਂ 'ਚ ਵਿਚਰਨਾ ਹੈ, ਉਹਨੇ ਦੁੱਖਾਂ 'ਚ ਵੀ ਜਾਣਾ ਹੈ, ਉਹਨੇ ਸੁੱਖਾਂ 'ਚ ਵੀ ਜਾਣਾ ਹੈ, ਉਹਨੇ ਬਹੁਤ ਜਗ੍ਹਾਵਾਂ ਜਾ ਕੇ ਖੜ੍ਹਨਾ ਹੁੰਦਾ ਹੈ। ਜਦ ਇੱਕ ਧੀ ਭੈਣ ਨੂੰ ਪਤਾ ਹੀ ਨਹੀਂ ਵੀ ਮੈਂ ਕਿਵੇਂ ਗੱਲ ਕਰਨੀ ਹੈ, ਕਿਵੇਂ ਮੈਂ ਬੈਠਣਾ ਉੱਠਣਾ ਹੈ, ਕਿਹੜਾ ਮੇਰਾ ਰਿਸ਼ਤਾ ਹੈ, ਕਿਹੜੇ ਰਿਸ਼ਤੇ ਨਾਲ ਕਿਵੇਂ ਗੱਲ ਕਰਨੀ ਹੈ, ਫਿਰ ਉਹ ਬੱਚਾ ਵਿਚਰੂ ਕਿਵੇਂ ਰਿਸ਼ਤਿਆਂ 'ਚ?
ਕਈ ਵਾਰ ਮੈਂ ਹੁਣ ਬੱਚੇ ਆਮ ਦੇਖਦੀ ਰਹਿੰਦੀ ਹਾਂ, ਬੱਚਿਆਂ ਨੂੰ ਇਹੀ ਨਹੀਂ ਪਤਾ ਮੇਰਾ ਸਾਹਮਣੇ ਵਾਲਾ ਜਿਹੜਾ ਇਨਸਾਨ ਬੈਠਾ ਉਹ ਮੇਰਾ ਲੱਗਦਾ ਕੀ ਹੈ। ਮਾਂ ਨੂੰ ਪੁੱਛਣਗੇ, "ਮੰਮਾ, ਇਹ ਮੇਰੇ ਕੀ ਲੱਗਦੇ ਨੇ?" ਦੇਖੋ ਭਾਈ, ਜੇ ਤੁਸੀਂ ਬੈਠੋ ਵਿੱਚ ਫਿਰ ਤੁਹਾਨੂੰ ਪਤਾ ਲੱਗੇ। ਮਾਮੀਆਂ ਨੂੰ ਆਂਟੀਆਂ ਕਹੀ ਜਾਣਗੇ, ਮਾਸੀਆਂ ਨੂੰ ਆਂਟੀਆਂ ਤਾਂ ਚਲੋ ਕਹਿੰਦੇ ਹੀ ਨੇ। ਹੁਣ ਤਾਂ ਸਾਰੇ ਰਿਸ਼ਤੇ ਨੂੰ ਉਹ ਕਹਿੰਦੇ ਆ ਵੀ ਆਪਾਂ ਆਂਟੀ ਨਾਲੇ ਪੁਕਾਰਨ ਲੱਗ ਗਏ। ਇਹ ਵੀ ਮਾਪਿਆਂ ਦੀ ਬਹੁਤ ਬੜੀ ਗਲਤੀ ਹੈ, ਬਹੁਤ ਬੜੀ ਗਲਤੀ ਹੈ। ਮਾਮੀ ਨੂੰ ਮਾਮੀ ਕਹੋ, ਮਾਸੀ ਨੂੰ ਮਾਸੀ ਕਹੋ, ਭੂਆ ਨੂੰ ਭੂਆ ਕਹੋ, ਤਾਈ ਨੂੰ ਤਾਈ ਕਹੋ, ਚਾਚੀ ਨੂੰ ਚਾਚੀ ਕਹੋ। ਇੱਕ ਸਾਡੇ ਹੈਲਪਰ ਰੱਖੀ ਹੋਈ ਹੈ ਕੋਈ ਭੈਣ, ਉਹਨੂੰ ਵੀ ਆਂਟੀ। ਇਹ ਜਿਹੜੇ ਬਹੁਤ ਸਾਡੇ ਨੇੜੇ ਦੇ ਰਿਸ਼ਤੇ ਆ, ਖੁਦ ਭੂਆ ਨੂੰ ਘਰ 'ਚ ਆਂਟੀ, ਭੂਆ ਤਾਂ ਖੂਨ ਦਾ ਰਿਸ਼ਤਾ ਹੈ, ਬਾਕੀ ਰਿਸ਼ਤੇ ਤਾਂ ਭੂਆ ਤੋਂ ਹਟ ਕੇ ਹੁੰਦੇ ਨੇ, ਉਹਨੂੰ ਵੀ ਆਂਟੀ। ਦੇਖੋ, ਇਹ ਗੱਲਾਂ ਕਿਤਾਬਾਂ ਨੇ ਨਹੀਂ ਸਿਖਾਉਣੀਆਂ, ਇਹ ਗੱਲਾਂ ਫੋਨਾਂ ਨੇ ਨਹੀਂ ਸਿਖਾਉਣੀਆਂ, ਇਹ ਗੱਲਾਂ ਮਾਂ ਦੇ ਸਿਖਾਉਣ ਦੀਆਂ ਨੇ। ਬਹੁਤ ਖਾਮੀਆਂ ਹੋ ਜਾਂਦੀਆਂ ਨੇ, ਗਲਤੀਆਂ ਹੋ ਜਾਂਦੀਆਂ ਨੇ ਧੀਆਂ ਭੈਣਾਂ ਤੇ ਸਹੁਰੇ ਘਰ ਜਾ ਕੇ। ਮੈਂ ਇੱਦਾਂ ਦੀਆਂ ਧੀਆਂ ਭੈਣਾਂ ਵੀ ਦੇਖੀਆਂ, ਸਹੁਰੇ ਘਰ ਬੈਠੀਆਂ ਰਹਿਣਗੀਆਂ ਮੇਨ ਰਿਸ਼ਤਿਆਂ 'ਚ, ਪਰ ਉਹਨਾਂ ਦੀਆਂ ਚੈਟਿੰਗਾਂ ਕਿਤੇ ਹੋਰ ਚੱਲਦੀਆਂ ਹੁੰਦੀਆਂ ਨੇ। ਉਹ ਕੋਲ ਬੈਠ ਕੇ ਵੀ ਕੋਲ ਨਹੀਂ ਹੁੰਦੀਆਂ, ਉਹਨਾਂ ਦਾ ਦਿਲ ਦਿਮਾਗ ਕਿਤੇ ਹੋਰ ਚੱਲਦਾ ਹੁੰਦਾ। ਉਹਨਾਂ ਨੂੰ ਐਂ ਹੁੰਦਾ ਵੀ ਛੱਡ, ਇਹ ਤਾਂ ਪਾਗਲ ਆ ਜਿਹੜੇ ਕੋਲ ਬੈਠੇ ਆ, ਇਹ ਤਾਂ ਬਾਜੀਆਂ ਮਾਰਦੇ ਆ ਜਿਹੜੇ ਕੋਲ ਬੈਠੇ ਆ। ਰਿਸ਼ਤਿਆਂ ਨੂੰ ਉਹ ਅਹਿਮੀਅਤ ਨਹੀਂ ਦਿੰਦੀਆਂ ਧੀਆਂ ਭੈਣਾਂ। ਇੱਕ ਵਾਰ ਘੁੱਗੀ ਵਾਂਗੂ ਸਿਰ ਮਾਰ ਕੇ ਮੁੜ ਕੇ ਬੁਲਾਉਣਾ ਨਹੀਂ ਕਿਸੇ ਨੂੰ। ਬਲਕਿ ਕਈ ਵਾਰ ਬੱਚੇ ਵੀ ਬਰਾਬਰ ਦੇ ਹੋਏ ਹੋਏ ਹੁੰਦੇ ਨੇ। ਮੈਂ ਇੱਥੇ ਥਾਈਂ ਵੀ ਧੀਆਂ ਭੈਣਾਂ ਦੇਖੀਆਂ, ਉਨੀ ਲਿਆਕਤ ਨਹੀਂ ਹੁੰਦੀ। ਸਾਤੇ ਕੋਈ ਮਾੜੀ ਜਿਹੀ ਗਲਤੀ ਹੋ ਜਾਵੇ, ਸਾਨੂੰ 5-5, 7-7 ਦਿਨ ਨੀਂਦ ਨਹੀਂ ਆਉਂਦੀ। ਭਾਵੇਂ ਅਚਨਚੇਤ ਕੋਈ ਗਲਤੀ ਹੋ ਜਾਵੇ, ਕਿਸੇ ਨੂੰ ਕਿਹਾ ਜਾਵੇ ਕੁਛ। ਪਰ ਇਹ ਜਿਹੜੀਆਂ ਅੱਜ ਦੀਆਂ ਕੁੜੀਆਂ ਚਿੜੀਆਂ ਨੇ, ਇਹ ਇਹਨਾਂ ਗੱਲਾਂ ਨੂੰ ਇਗਨੋਰ ਕਰਦੀਆਂ, ਛੱਡ ਪਰੇ, ਕਿਆ ਲੈਣਾ, ਆਪਾਂ ਨੂੰ ਤਾਂ ਬਹੁਤ ਦੂਰ ਦਾ ਰਿਸ਼ਤਾ ਹੈ। ਦੇਖੋ ਜੀ, ਅੱਗੇ ਦੂਰ ਦੇ ਰਿਸ਼ਤੇ ਬਹੁਤ ਨੇੜੇ ਹੁੰਦੇ ਤੇ, ਹੁਣ ਨੇੜੇ ਦੇ ਰਿਸ਼ਤੇ ਬਹੁਤ ਦੂਰ ਹੋ ਗਏ। ਮੈਂ ਤੁਹਾਨੂੰ ਦੱਸਦੀ ਹਾਂ ਵੀ ਅਸੀਂ ਪੰਜ ਸੱਤ ਜਣੀਆਂ ਸ਼ਰੀਕੇ 'ਚ। ਤੁਸੀਂ ਮੰਨੋਗੇ, ਜਿੱਥੇ ਅਸੀਂ ਰਲ ਕੇ ਬਹਿ ਜਾਂਦੀਆਂ, ਉੱਥੇ ਰੌਣਕਾਂ ਲੱਗ ਜਾਂਦੀਆਂ ਨੇ, ਵਿਆਹ ਬੀਤਦਾ ਹੈ। ਅਸੀਂ ਚਲੋ ਹੈਗੀਆਂ 10 ਪੜ੍ਹੀਆਂ ਵੀ ਹੈਗੀਆਂ ਵਿੱਚ, 12 ਪੜ੍ਹੀਆਂ ਵੀ ਹੈਗੀਆਂ, BA ਵਾਲੀਆਂ ਵੀ ਹੈਗੀਆਂ, MA ਵਾਲੀਆਂ ਵੀ ਹੈਗੀਆਂ। ਪਰ ਸਾਡੇ ਵਿੱਚ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਗੱਲ ਚੰਗੀ ਆ, ਉਹ ਕਰੀ ਜਾਂਦੀ ਆ।
ਸਾਡੀ ਇੱਕ ਧੀ ਭੈਣ ਹੈ ਸਾਡੇ ਸ਼ਰੀਕੇ 'ਚ, ਸਾਡੇ ਨਾਲੋਂ ਛੋਟੀ ਆ ਉਮਰ 'ਚ, ਲੱਗਦੀ ਸਾਡੀ ਦਰਾਣੀ ਆ। ਉਹ ਇੰਨੀ ਕੁ ਸੂਝਵਾਨ ਕੁੜੀ ਹੈ, ਇੰਨੀ ਕੁ ਸੂਝਵਾਨ ਕੁੜੀ ਹੈ, ਤੁਸੀਂ ਮੰਨੋਗੇ, ਸਾਨੂੰ ਉਹ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਉਹ ਹਰੇਕ ਦਾ ਇੰਨਾ ਸਤਿਕਾਰ ਕਰਦੀ ਹੈ, ਇੰਨੀ ਵਧੀਆ ਉਹ ਗੱਲ ਕਰਦੀ ਹੈ, ਇੰਨਾ ਵਧੀਆ ਸੁਭਾਅ ਹੈ ਉਹਦਾ, ਇੰਨੀ ਉਹ ਹਰੇਕ ਦੀ ਖੁਸ਼ੀ ਨੂੰ ਖੁਸ਼ੀ ਮੰਨਦੀ ਹੈ। ਸਭ ਉਹਨੂੰ ਬਹੁਤ ਪਿਆਰ ਕਰਦੇ ਨੇ। ਸਾਨੂੰ ਸਾਰਿਆਂ ਨੂੰ ਐਦਾਂ ਲੱਗਦਾ ਵੀ ਇਹ ਸਾਤੋਂ ਛੋਟੀ ਹੈ, ਸਾਨੂੰ ਬੜਾ ਉਹਦਾ ਬੱਚਿਆਂ ਵਾਂਗੂ ਮੋਹ ਆਉਂਦਾ ਹੈ। ਉਹ ਗੱਲਾਂ ਮੇਰੀਆਂ ਉਹਦੇ ਨਾਲ ਹੋਈਆਂ ਵੀ ਆ ਇਹ ਲੈਵਲ ਤੇ, ਉਹ ਗੱਲਾਂ ਉਹਨੂੰ ਕਿਤਾਬਾਂ ਨੇ ਨਹੀਂ ਸਿਖਾਈਆਂ, ਫੋਨ ਨੇ ਨਹੀਂ ਸਿਖਾਈਆਂ, ਉਹ ਗੱਲਾਂ ਉਹਨੂੰ ਉਹਦੀ ਪਰਵਰਿਸ਼ ਨੇ ਸਿਖਾਈਆਂ, ਉਹਦੀ ਮਾਂ ਦੀ ਪਰਵਰਿਸ਼। ਬਾਜੇ ਬੱਚੇ ਬਾਹਰ ਕਾਲਜਾਂ 'ਚ ਵੀ ਪੜ੍ਹ ਕੇ, ਯੂਨੀਵਰਸਿਟੀਆਂ 'ਚ ਪੜ੍ਹ ਕੇ ਵੀ ਬਹੁਤ ਸੂਝਵਾਨ ਰਹਿੰਦੇ ਨੇ। ਬਹੁਤ ਬੱਚੇ ਇੱਦਾਂ ਦੇ ਆ ਜਿਹੜੇ ਚਾਰ ਅੱਖਰ ਪੜ੍ਹੇ ਹੁੰਦੇ ਆ, ਉਹ ਕਹਿੰਦੇ ਵੀ ਸਾਡੇ ਵਰਗਾ ਕੋਈ ਨਹੀਂ ਹੈਗਾ, ਕੋਈ ਨਹੀਂ ਸਾਡੇ ਵਰਗਾ। ਬਸ ਉਹਨਾਂ ਨੂੰ ਚਾਰ ਅੱਖਰੇ ਚੱਕੀ ਫਿਰੀ ਜਾਂਦੇ ਆ, ਉਹੀ ਨਹੀਂ ਟਿਕਣ ਦਿੰਦੇ। ਵੀ ਸੋਈ ਗੱਲਾਂ ਨੇ। ਉਹ ਬਜ਼ੁਰਗ ਦਾ ਇਹੀ ਕਹਿਣ ਤਾ ਬਈ ਭਾਈ, ਧੀਆਂ ਭੈਣਾਂ ਨੂੰ ਜ਼ਰੂਰ ਰਿਸ਼ਤਿਆਂ 'ਚ ਵਿਚਰਨ ਬਾਰੇ ਸਮਝਾਇਆ ਕਰੋ, ਘਰ ਪਰਿਵਾਰ 'ਚ ਰਹਿਣ ਬਾਰੇ ਸਮਝਾਇਆ ਕਰੋ, ਕਿਵੇਂ ਸੱਸ ਨਾਲ ਰਹਿਣਾ, ਕਿਵੇਂ ਨਣਦਾਂ ਨਾਲ ਰਹਿਣਾ। ਜਿਹੜਾ ਇਨਸਾਨ ਇਹਨਾਂ ਰਿਸ਼ਤਿਆਂ ਨਾਲ ਵਧੀਆ ਵਿਚਰਦਾ ਹੈ, ਉਹ ਫਿਰ ਆਪਣੇ ਬੱਚੇ ਦੀ ਵੀ ਪਰਵਰਿਸ਼ ਵਧੀਆ ਕਰ ਪਾਉਂਦਾ ਹੈ, ਆਪਣੀ ਧੀ ਦੀ ਵੀ ਪਰਵਰਿਸ਼ ਵਧੀਆ ਕਰ ਪਾਉਂਦਾ ਹੈ। ਜਿਹਨੂੰ ਖੁਦ ਹੀ ਨਹੀਂ ਵਿਚਰਨ ਦਾ ਪਤਾ, ਫਿਰ ਉਹ ਆਪਣੇ ਧੀਆਂ ਪੁੱਤਾਂ ਨੂੰ ਕੀ ਸਿਖਾਊ? ਹੁਣ ਇੱਕ ਧੀ ਭੈਣ ਵਿਆਹੀ ਗਈ, ਬੱਚੇ ਤਾਂ ਹੋਣੇ ਆ ਨਾ, ਫਿਰ ਉਹ ਆਪਣੇ ਬੱਚਿਆਂ ਨੂੰ ਸੇਧ ਕੀ ਦਊ? ਜਿਹੀ ਜਿਹੀ ਸੇਧ ਆਪ ਨੂੰ ਹੈ, ਉਹੀ ਜਿਹੀ ਬੱਚਿਆਂ ਨੂੰ ਦਊ। ਬਹੁਤ ਬੜੀਆਂ ਗੱਲਾਂ ਨੇ, ਛੋਟੀਆਂ ਗੱਲਾਂ ਨਹੀਂ ਹੈਗੀਆਂ। ਜਿੱਥੇ ਫਿਰ ਧੀਆਂ ਭੈਣਾਂ ਇੱਦਾਂ ਦੀਆਂ ਆ ਜਾਂਦੀਆਂ ਨੇ ਵੀ ਜਿਨ੍ਹਾਂ ਨੂੰ ਰਿਸ਼ਤਿਆਂ ਦੀ ਕੋਈ ਲਿਹਾਜ਼ ਹੀ ਨਹੀਂ, ਰਿਸ਼ਤਿਆਂ ਦੀ ਕੋਈ ਕਦਰ ਹੀ ਨਹੀਂ, ਰਿਸ਼ਤਿਆਂ ਕੰਨੀ ਧਿਆਨ ਹੀ ਨਹੀਂ, ਰਿਸ਼ਤਿਆਂ ਦੀ ਲਿਆਕਤ ਨਹੀਂ, ਫਿਰ ਉਹ ਸਾਰੀ ਉਮਰ ਕਿਸੇ ਦੀਆਂ ਬਣ ਨਹੀਂ ਪਾਉਂਦੀਆਂ, ਨਾ ਉਹਨਾਂ ਦੇ ਸਹੁਰੇ ਘਰ ਪੈਰ ਟਿਕਦੇ ਆ। ਠੀਕ ਹੈ ਜੀ, ਵੀ ਸੋਈ ਗੱਲਾਂ ਨੇ। ਕੋਈ ਗੱਲ ਨਹੀਂ, ਗਲਤੀ ਬੜੇ ਬੜਿਆਂ ਤੋਂ ਹੋ ਜਾਂਦੀ ਹੈ ਜੀ, ਬੜੇ ਸਿਆਣਿਆਂ ਤੋਂ ਵੀ ਗਲਤੀ ਹੋ ਜਾਂਦੀ ਹੈ ਜਿਹੜੇ ਬਹੁਤ ਸੂਝਵਾਨ ਹੁੰਦੇ ਆ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ। ਪਰ ਇਹ ਨਹੀਂ ਹੈਗਾ ਅਸੀਂ ਪੈਰ ਪੈਰ ਤੇ ਗਲਤ ਹੋਈਏ, ਫਿਰ ਅਸੀਂ ਗਲਤੀ ਨੂੰ ਗਲਤੀ ਮੰਨੀਏ ਵੀ ਨਾ। ਮੈਂ ਤਾਂ ਬਿਲਕੁਲ ਇਹ 100% ਸੱਚ ਕਹੂੰਗੀ ਵੀ ਜਿਹੜੀ ਧੀ ਭੈਣ ਨੂੰ ਆਪਣੇ ਪੇਕੇ ਘਰ ਰਿਸ਼ਤਿਆਂ 'ਚ ਵਿਚਰਨ ਦਾ ਨਹੀਂ ਪਤਾ, ਉਹ ਸਹੁਰੇ ਘਰ ਕਦੇ ਵੀ ਨਹੀਂ ਵਿਚਰ ਸਕਦੀ, ਨਹੀਂ ਵਿਚਰ ਸਕਦੀ। ਇਹ ਗੱਲਾਂ ਜ਼ਰੂਰ ਮਾਵਾਂ ਦੇ ਹਿੱਸੇ ਆਉਂਦੀਆਂ ਨੇ। ਆਪਣੀਆਂ ਧੀਆਂ ਨੂੰ ਸਹੁਰੇ ਘਰ ਲਈ ਪੂਰੀਆਂ ਰੈਡੀ ਕਰਕੇ ਭੇਜਿਆ ਕਰੋ।
ਤਾਂ ਹੀ ਉਹ ਘਰ ਦਾ ਸ਼ਿੰਗਾਰ ਬਣ ਪਾਉਂਦੀਆਂ ਨੇ, ਹਰੇਕ ਨੂੰ ਖੁਸ਼ੀ-ਖੁਸ਼ੀ ਮਿਲ ਪਾਉਂਦੀਆਂ ਨੇ, ਹਰੇਕ ਨਾਲ ਬੈਠ ਕੇ ਗੱਲ ਕਰ ਪਾਉਂਦੀਆਂ ਨੇ ਤੇ ਦੁੱਖ ਸੁੱਖ ਵੰਡਾ ਪਾਉਂਦੀਆਂ ਨੇ। ਮੈਨੂੰ ਇੱਦਾਂ ਦੇ ਇਨਸਾਨ ਵੀ ਨਹੀਂ ਚੰਗੇ ਲੱਗਦੇ ਵੀ ਮੋਢਿਆਂ ਵਾਲੇ ਜਾਂ ਗੋਡਿਆਂ ਵਾਲੇ। ਜਾਂ ਤਾਂ ਅਸੀਂ ਅਗਲੇ ਦੇ ਬਹੁਤ ਜ਼ਿਆਦਾ ਸਿਰ ਚੜ੍ਹ ਜਾਈਏ ਵੀ ਅਸੀਂ ਕਹੀਏ ਵੀ ਸਾਨੂੰ ਤਾਂ ਤੇਰੇ ਬਿਨਾਂ ਸਾਹ ਹੀ ਨਹੀਂ ਆਉਂਦਾ, ਜਾਂ ਫਿਰ ਅਸੀਂ ਇੱਦਾਂ ਦੇ ਹੋ ਜਾਈਏ ਵੀ ਤੁਸੀਂ ਮਰੋ ਰਹੋ, ਸਾਨੂੰ ਤੁਹਾਡੀ ਪਰਵਾਹ ਹੀ ਨਹੀਂ। ਆਪਣੀਆਂ ਧੀਆਂ ਨੂੰ ਇੰਨਾ ਕੁ ਜ਼ਰੂਰ ਸਿਖਾਇਆ ਕਰੋ, ਭਾਵੇਂ ਅਸੀਂ ਹਿਸਾਬ ਦਾ ਕਿਸੇ 'ਚ ਵਿਚਰੀਏ ਪਰ ਦਿਲੋਂ ਵਿਚਰੀਏ। ਸਾਡਾ ਮਨ ਤੇ ਸਾਡੀ ਜ਼ੁਬਾਨ ਦੋ ਤਰੀਕਿਆਂ ਨਾਲ ਨਾ ਵਿਚਰੇ, ਸਾਡੇ ਮਨ 'ਚ ਵੀ ਉਹੀ ਹੋਵੇ ਜੋ ਸਾਡੀ ਜ਼ੁਬਾਨ 'ਤੇ ਹੈ। ਫਿਰ ਇਨਸਾਨ ਆਪਣੀ ਜਗ੍ਹਾ ਬਣਾ ਪਾਉਂਦਾ ਹੈ। ਵੀ ਸੋਈ ਗੱਲਾਂ ਨੇ। ਮੈਨੂੰ ਉਸ ਬਜ਼ੁਰਗ ਦੀ ਗੱਲ ਵਧੀਆ ਲੱਗੀ, ਕਿਉਂਕਿ ਅੱਜ ਦੇ ਸਮੇਂ 'ਚ ਆਪਾਂ ਸਾਰਿਆਂ 'ਚ ਉੱਠੀ ਬੈਠੀ ਦਾ, ਜ਼ਰੂਰ ਇਹ ਘਾਟ ਮਹਿਸੂਸ ਹੁੰਦੀ ਹੈ ਧੀਆਂ ਭੈਣਾਂ 'ਚ। ਇਹ ਘਾਟ ਨੂੰ ਪੂਰੀ ਕਰਕੇ, ਪੂਰੀਆਂ ਧੀਆਂ ਭੈਣਾਂ ਨੂੰ ਪਰਿਵਾਰਾਂ ਪ੍ਰਤੀ ਰੈਡੀ ਕਰਕੇ ਫਿਰ ਸਹੁਰੇ ਘਰ ਭੇਜਿਆ ਕਰੋ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।